ਪੰਥਕ ਹਲਕਿਆਂ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ Rahul Gandhi ਨੂੰ ਸਿਰੋਪਾਓ ਦੇਣ ਦੀ ਜਿਹੜੀ ਆ ਚਰਚਾ, ਉਹ ਕਾਫੀ ਸਰਗਰਮਾਈ ਹੋਈ ਹੈ।
ਕਿਉਂਕਿ ਗਾਂਧੀ ਪਰਿਵਾਰ ਨੂੰ ਲੈ ਕੇ ਜਿਹੜਾ ਸਿੱਖਾਂ ਦੇ ਵਿੱਚ ਇੱਕ ਰੋਸ ਜਿਹੜਾ ਹੈ ਉਹ ਲੰਬੇ ਸਮੇਂ ਤੋਂ ਹੈਗਾ ਹੈ, ਚਾਹੇ ਉਹ ਦਰਬਾਰ ਸਾਹਿਬ ਦੇ ਹਮਲੇ ਦਾ ਹੋਵੇ, ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਇਆ, ਜਾਂ ਉਸ ਤੋਂ ਬਾਅਦ ਜਿਹੜੀ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਬੇਅੰਤ ਸਿੰਘ ਹੁਣਾਂ ਦੀ ਸਰਕਾਰ ਦੇ ਵੇਲੇ ਕੀ ਕੁਝ ਝੂਠੇ ਪੁਲਿਸ ਮੁਕਾਬਲੇ, ਕਿਵੇਂ ਸਿੱਖਾਂ ਦੇ ਉੱਤੇ ਜਿਹੜਾ ਹੈ ਤਸ਼ੱਦਦ ਕੀਤਾ ਗਿਆ। ਇਹ ਸਾਰੀਆਂ ਚੀਜ਼ਾਂ ਨੇ ਕਿਤੇ ਨਾ ਕਿਤੇ ਸਿੱਖਾਂ ਦਾ ਗਾਂਧੀ ਪਰਿਵਾਰ ਦੇ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਰਿਸ਼ਤਾ ਜਿਹੜਾ ਹੈ ਕਾਫੀ ਜ਼ਿਆਦਾ ਪ੍ਰਵਾਨਗੀ ਵਾਲਾ ਨਹੀਂ ਹੈਗਾ। ਦੂਜੇ ਐਂਗਲ ਤੋਂ ਆਪਾਂ ਇਹ ਕਹਿ ਸਕਦੇ ਹਾਂ ਕਿ ਰਾਜਨੀਤੀ ਤੋਂ ਵੀ ਇਹ ਪ੍ਰੇਰਿਤ ਹੈਗਾ ਏ। ਤੁਸੀਂ ਦੇਖੋ ਨਾ ਕਿ ਅੱਜ ਜਿਹੜੀ ਤੇ Akali Dal Badal ਜਿਹੜਾ ਕਹਿੰਦੇ ਨੇ ਕਿ ਗਲਤ ਹੋਇਆ, ਜਾਂ ਈਵਨ ਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਵੀ ਕਿਹਾ ਕਿ ਜੀ ਇਹਦੀ ਅਸੀਂ ਜਾਂਚ ਕਰਾਂਗੇ, ਤੇ ਜਦੋਂ ਅਡਵਾਨੀ ਹੁਣਾਂ ਨੂੰ Siropa ਲੈਣ ਦੇ ਲਈ ਆਪ ਤੁਸੀਂ ਭੇਜਿਆ ਸੀ, ਉਹ ਠੀਕ ਸੀਗਾ? ਫਿਰ Rahul Gandhi ਦੇ ਪਿੱਛੇ ਹੁਣ ਰੀਸੈਂਟ ਦਿੱਲੀ ਦੇ ਵਿੱਚ ਇਹਨਾਂ ਦੀ ਕੋਈ ਮੀਟਿੰਗ ਸੀ ਤੇ ਉੱਥੇ ਜਗਦੀਸ਼ ਟਾਈਟਲਰ ਦੀ ਪਿੱਛੇ ਤਸਵੀਰ ਹੈਗੀ ਸੀ, ਜਾਂ ਜਿਹੜੇ ਇਹਨਾਂ ਦੇ ਦੂਜੇ ਜਿਹੜੇ ਲੀਡਰ ਹੈਗੇ ਨੇ, ਜਿਸ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਮੁੱਖ ਮੰਤਰੀ ਵੀ ਜਿਹੜੇ ਮੱਧ ਪ੍ਰਦੇਸ਼ ਦੇ ਰਹਿ ਚੁੱਕੇ ਨੇ, ਉਹ ਵੀ ਕਮਲਨਾਥ, ਉਹ ਵੀ ਜਿਹੜੇ ਅਜੇ ਵੀ ਇਹਨਾਂ ਦੀ ਪਾਰਟੀ ਦੇ ਵਿੱਚ ਹੈਗੇ ਨੇ।
ਜਗਦੀਸ਼ ਟਾਈਟਲਰ ਦੇ।
ਹੁਣ ਪਾਰਟੀ ਦੀ ਕਮਾਂਡ ਤੇ ਇਹਨਾਂ ਕੋਲ ਹੈ, ਕਦੀ ਇਹਨਾਂ ਨੇ ਡਾਇਰੈਕਟਲੀ ਜਿਹੜਾ ਹੈ ਸਿੱਧੇ ਤੌਰ ਤੇ ਜਿਹੜਾ ਉਹਨਾਂ ਨੂੰ ਪਾਸੇ ਨਹੀਂ ਕੀਤਾ।
ਕੀਤਾ।
ਇਹ ਜਿਹੜਾ ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਗਿਲਾ ਹੈਗਾ ਹੈ ਉਹਨਾਂ ਦੇ ਨਾਲ।
ਹੈਗਾ ਸਿੱਖਾਂ ਦਾ।
ਦੂਜੇ ਬੰਨੇ ਸਿੱਧੇ ਤੌਰ ਤੇ ਜਿਹੜਾ ਹੈ ਇਹਨਾਂ ਦੇ ਵੱਲੋਂ ਕਦੀ ਸਪਸ਼ਟ ਤੌਰ ਤੇ ਵੀ ਜਿਹੜੀ ਹੈ ਮੁਆਫੀ ਇਸ ਚੀਜ਼ ਦੀ ਲੈ ਕੇ ਨਹੀਂ ਮੰਗੀ ਗਈ ਕਿ ਜੋ ਕੁਝ ਹੋਇਆ ਸਿੱਖਾਂ ਦੇ ਨਾਲ ਜਾਂ ਜਿਹੜਾ ਧੱਕਾ ਹੋਇਆ ਉਹ ਸਾਡੇ ਪਰਿਵਾਰ ਕਰਕੇ ਹੋਇਆ। ਮਤਲਬ ਤੁਸੀਂ ਇਹ ਦੇਖੋ ਕਿ ਉਹਦੀ ਜਿਹੜੀ ਮੁਆਫੀ ਨਾ ਮੰਗਣੀ, ਉਹ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੇ ਗੁਨਾਹਾਂ ਦੇ ਵਿੱਚ ਆ। ਪਰ ਐਜ਼ ਏ ਆਪਾਂ ਦੇਖਿਆ ਨਾ ਕਿ ਕਈ ਵਾਰੀ ਜੀ Rahul Gandhi ਨੂੰ ਆਪਾਂ ਐਜ਼ ਏ ਸਿੱਧਾ ਡਾਇਰੈਕਟ ਬਲੇਮ ਨਹੀਂ ਕਰ ਸਕਦੇ, ਪਰ ਇਹ ਕੁਝ ਗੱਲਾਂ ਹੈਗੀਆਂ ਨੇ ਜਿਹੜੀਆਂ ਉਹਦੇ ਵੱਲੋਂ ਕੀਤੀਆਂ ਜਾ ਸਕਦੀਆਂ ਸੀ।
ਪੰਥਕ ਹਲਕਿਆਂ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ Rahul Gandhi ਨੂੰ ਸਿਰੋਪਾਓ ਦੇਣ ਦੀ ਜਿਹੜੀ ਆ ਚਰਚਾ, ਉਹ ਕਾਫੀ ਸਰਗਰਮਾਈ ਹੋਈ ਹੈ। ਇਹ ਕੀ ਮਸਲਾ ਸੀਗਾ, ਕਿਸ ਤਰੀਕੇ ਦੇ ਨਾਲ ਇਹ ਸਿਰੋਪਾਓ ਦਿੱਤਾ ਗਿਆ?
ਜੀ ਬਿਲਕੁਲ, ਜਿੱਦਾਂ ਆਪਾਂ ਦੇਖਿਆ ਕਿ ਬਹੁਤ ਸਾਰੀਆਂ ਪਾਰਟੀਆਂ ਦੇ ਜਿਹੜੇ ਲੀਡਰ ਹੈਗੇ ਨੇ ਉਹ ਪੰਜਾਬ ਦੇ ਵਿੱਚ ਆਏ ਨੇ, ਖਾਸ ਕਰਕੇ ਹੜ੍ਹਾਂ ਨੂੰ ਲੈ ਕੇ। ਈਵਨ ਕਿ ਪ੍ਰਧਾਨ ਮੰਤਰੀ ਵੀ ਆਏ ਸਨ। ਬਹੁਤ ਸਾਰੇ ਹੁਣ ਡਿਊਟੀਆਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੇ ਵੀ ਲਾਈਆਂ ਨੇ।
ਪਾਰਟੀ ਲੱਗੀਆਂ।
ਤਕਰੀਬਨ ਕਹਿੰਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੇਂਦਰੀ ਮੰਤਰੀ ਵੀ ਬਹੁਤ ਸਾਰੇ ਜਿਹੜੇ ਪੰਜਾਬ ਦੇ ਵਿੱਚ ਤੁਹਾਨੂੰ ਦਿਖਣਗੇ। ਬਾਕੀ ਲੋਕਲ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹ ਵੀ ਜਿਹੜੇ ਲੱਗੇ ਹੋਏ ਨੇ। ਇਸੇ ਤਰੀਕੇ ਦੇ ਨਾਲ ਹੜ੍ਹਾਂ ਦਾ ਜਾਇਜ਼ਾ ਲੈਣ ਦੇ ਲਈ ਜਿਹੜੇ ਵਿਰੋਧੀ ਧਿਰ ਦੇ ਜਿਹੜੇ ਆਪਾਂ ਕਹਿ ਲਈਏ ਕਿ ਆਗੂ ਹੈਗੇ ਨੇ Rahul Gandhi, ਉਹ ਆਉਂਦੇ ਹੈਗੇ ਨੇ ਤੇ ਉਹਨਾਂ ਦਾ ਕਹਿ ਲਈਏ ਕਿ ਜਾਂਦੇ ਵੀ ਹੈਗੇ ਨੇ ਹੜ੍ਹ ਪ੍ਰਭਾਵਿਤ ਏਰੀਆਸ ਦੇ ਵਿੱਚ, ਈਵਨ ਕਿ ਕੁਝ ਬਾਰਡਰ ਵਾਲੇ ਪਿੰਡਾਂ ਦੇ ਵਿੱਚ ਜਾਣ ਤੋਂ ਉਹਨਾਂ ਨੂੰ ਰੋਕਿਆ ਵੀ ਜਾਂਦਾ ਹੈਗਾ ਹੈ। ਤੇ ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਗੁਰਦੁਆਰਾ ਸਾਹਿਬਾਨ ਦੇ ਵਿੱਚ ਉਹਨਾਂ ਨੂੰ Siropa ਦਿੱਤਾ ਜਾਂਦਾ ਹੈ, ਅਰਦਾਸ ਹੁੰਦੀ ਹੈਗੀ ਹੈ। ਉਸ ਨੂੰ ਲੈ ਕੇ ਜਿਹੜੀ ਹੈ ਇਹ ਆਪਾਂ ਕਹਿ ਲਈਏ ਕਿ ਵਿਚਾਰ ਜਾਂ ਉਸ ਨੂੰ ਲੈ ਕੇ ਕੁਝ ਲੋਕਾਂ ਨੇ ਇਤਰਾਜ਼ ਪ੍ਰਗਟਾਇਆ ਹੈ। ਇਹਨੂੰ ਆਪਾਂ ਦੋਨੋਂ ਪੱਖ ਤੋਂ ਹੀ ਇਹਦਾ ਵਿਸ਼ਲੇਸ਼ਣ ਜਿਹੜਾ ਕਰ ਸਕਦੇ ਹਾਂ, ਕਿਉਂਕਿ ਗਾਂਧੀ ਪਰਿਵਾਰ ਨੂੰ ਲੈ ਕੇ ਜਿਹੜਾ ਸਿੱਖਾਂ ਦੇ ਵਿੱਚ ਇੱਕ ਰੋਸ ਜਿਹੜਾ ਹੈ ਉਹ ਲੰਬੇ ਸਮੇਂ ਤੋਂ ਹੈਗਾ ਹੈ, ਚਾਹੇ ਉਹ ਦਰਬਾਰ ਸਾਹਿਬ ਦੇ ਹਮਲੇ ਦਾ ਹੋਵੇ, ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਇਆ, ਜਾਂ ਉਸ ਤੋਂ ਬਾਅਦ ਜਿਹੜੀ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਬੇਅੰਤ ਸਿੰਘ ਹੁਣਾਂ ਦੀ ਸਰਕਾਰ ਦੇ ਵੇਲੇ ਕੀ ਕੁਝ ਝੂਠੇ ਪੁਲਿਸ ਮੁਕਾਬਲੇ, ਕਿਵੇਂ ਸਿੱਖਾਂ ਦੇ ਉੱਤੇ ਜਿਹੜਾ ਹੈ ਤਸ਼ੱਦਦ ਕੀਤਾ ਗਿਆ। ਇਹ ਸਾਰੀਆਂ ਚੀਜ਼ਾਂ ਨੇ ਕਿਤੇ ਨਾ ਕਿਤੇ ਸਿੱਖਾਂ ਦਾ ਗਾਂਧੀ ਪਰਿਵਾਰ ਦੇ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਰਿਸ਼ਤਾ ਜਿਹੜਾ ਹੈ ਕਾਫੀ ਜ਼ਿਆਦਾ ਪ੍ਰਵਾਨਗੀ ਵਾਲਾ ਨਹੀਂ ਹੈਗਾ। ਦੂਜੇ ਬੰਨੇ ਦੂਜੇ ਐਂਗਲ ਤੋਂ ਆਪਾਂ ਇਹ ਕਹਿ ਸਕਦੇ ਹਾਂ ਕਿ ਰਾਜਨੀਤੀ ਤੋਂ ਵੀ ਇਹ ਪ੍ਰੇਰਿਤ ਹੈਗਾ ਏ। ਤੁਸੀਂ ਦੇਖੋ ਨਾ ਕਿ ਅੱਜ ਜਿਹੜੀ ਤੇ Akali Dal Badal ਜਿਹੜਾ ਕਹਿੰਦੇ ਨੇ ਕਿ ਗਲਤ ਹੋਇਆ, ਜਾਂ ਈਵਨ ਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਵੀ ਕਿਹਾ ਕਿ ਜੀ ਇਹਦੀ ਅਸੀਂ ਜਾਂਚ ਕਰਾਂਗੇ, ਤੇ ਜਦੋਂ ਅਡਵਾਨੀ ਹੁਣਾਂ ਨੂੰ Siropa ਲੈਣ ਦੇ ਲਈ ਆਪ ਤੁਸੀਂ ਭੇਜਿਆ ਸੀ, ਉਹ ਠੀਕ ਸੀਗਾ ਫਿਰ? ਮਤਲਬ ਜਿਹੜੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ, ਤੁਸੀਂ ਜਾ ਕੇ ਪੜ੍ਹ ਸਕਦੇ ਹੋ ਕਿ ਇੰਦਰਾ ਗਾਂਧੀ ਨੂੰ ਹਮਲਾ ਕਰਨ ਦੇ ਲਈ ਜਿਹੜਾ ਹੈ ਅਸੀਂ ਪ੍ਰੇਰਿਤ ਜਿਹੜਾ ਹੈ ਕੀਤਾ ਹੈਗਾ, ਤੇ ਬਕਾਇਦਾ ਪੁਰਾਣੀਆਂ ਪ੍ਰੋਟੈਸਟ ਦੀਆਂ ਫੋਟੋਜ਼ ਵੀ ਜਿਹੜੀਆਂ ਬਲੈਕ ਐਂਡ ਵਾਈਟ ਮਿਲ ਜਾਣਗੀਆਂ ਜਦੋਂ ਤੁਸੀਂ ਆਨਲਾਈਨ ਸਰਚ ਕਰੋਗੇ ਬਕਾਇਦਾ।
ਜੀ ਜੀ
ਉਹਦੇ 'ਚ ਤਾਂ ਮੇਰਾ ਖਿਆਲ ਵਾਜਪਾਈ ਹੁਣੀ ਵੀ ਹੈਗੇ ਨੇ, ਅਡਵਾਨੀ ਹੁਣੀ ਹੈਗੇ ਨੇ ਕਿ ਫੌਜ ਜਿਹੜੀ ਭੇਜੀ ਜਾਵੇ। ਤੇ ਜਦੋਂ ਇਦਾਂ ਦੇ ਲੋਕਾਂ ਨੂੰ ਤੁਹਾਡੀ ਹੀ ਉਦੋਂ ਦੀ ਜਿਹੜੀ ਲੀਡਰਸ਼ਿਪ ਹੈ ਉਹ Siropa ਲੈਣ ਦੇ ਲਈ ਜਦੋਂ ਉਦੋਂ ਭੇਜਦੀ ਸੀ, ਉਹ ਠੀਕ ਸੀਗਾ। ਫਿਰ ਦੂਜੇ ਬੰਨੇ ਜਿਹੜਾ ਹੈਗਾ ਤੁਸੀਂ ਇਹ ਦੇਖੋ ਕਿ ਜਿਹੜੇ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਾਂ ਜਿਹੜੇ ਅਨੰਦਪੁਰ ਸਾਹਿਬ ਦੇ, ਕੇਸਗੜ੍ਹ ਸਾਹਿਬ ਦੇ ਜਿਹੜੇ ਜਥੇਦਾਰ ਸੀ ਸਿੰਘ ਸਾਹਿਬ ਮਨਜੀਤ ਸਿੰਘ ਹੋਣੀ, ਉਹਨਾਂ ਨੇ ਬਕਾਇਦਾ ਕਨਫਰਮ ਕੀਤਾ ਸੀ ਕਿ ਜਦੋਂ 300 ਸਾਲਾ ਪੁਰਬ ਜਿਹੜਾ ਹੈ, ਸੌਰੀ 400 ਸਾਲਾ ਪੁਰਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਾਲਾ, ਜਾਂ ਜਦੋਂ 300 ਸਾਲਾ ਖਾਲਸੇ ਦੀ ਸਾਜਨਾ ਵਾਲਾ ਮਨਾਇਆ ਜਾ ਰਿਹਾ ਸੀ 1699 ਦੇ ਤੋਂ ਲੈ ਕੇ ਤੇ 1999 ਦੇ ਵਿੱਚ, ਕਹਿੰਦੇ ਕਿ ਉਦੋਂ RSS ਦੇ ਜਿਹੜੇ ਆਗੂ ਸਨ ਉਹਨਾਂ ਨੂੰ ਅੱਗੇ ਲਾਉਣ ਦੇ ਲਈ ਕਿ RSS ਵਾਲੇ ਵੀ ਨਿੱਕਰਾਂ ਪਾ ਕੇ ਸਿੱਖਾਂ ਦੇ ਨਗਰ ਕੀਰਤਨ ਦੇ ਵਿੱਚ ਅੱਗੇ ਲੱਗਣਗੇ ਐਜ਼ ਏ ਵੱਡੇ ਭਰਾ ਦੇ ਤੌਰ ਤੇ।
ਜੀ 99 ਤੱਕ। ਹੂੰ ਹੂੰ
ਇਹ ਗੱਲ ਅਸੀਂ ਕੋਲੋਂ ਨਹੀਂ ਕਹਿ ਰਹੇ, ਉਹਨਾਂ ਨੇ ਕਨਫਰਮ ਕੀਤੀ ਹੋਈ ਹੈ।
ਹੂੰ ਹੂੰ
ਤੇ ਉਦੋਂ ਇਹੀ ਉਦੋਂ ਨਹੀਂ ਇਹਨਾਂ ਨੂੰ ਦਿਖਿਆ ਕਿ ਭਾਈ ਇਹ ਸਹੀ ਹੋ ਰਿਹਾ ਜਾਂ ਗਲਤ ਹੋ ਰਿਹਾ ਹੈ।
ਦਿਖਾ ਕੇ ਹਾਂ
ਜਿਹੜੀਆਂ ਦੋ ਇੱਕ ਵਿਚਾਰਧਾਰਾ ਤੁਹਾਨੂੰ ਐਜ਼ ਏ ਵੱਖਰੀ ਕੌਮ ਦੇ ਵਜੋਂ ਪ੍ਰਵਾਨ ਹੀ ਨਹੀਂ ਕਰਦੀ, ਉਹ ਤੁਹਾਨੂੰ ਇਹ ਕਹਿੰਦੀ ਹੈ ਕਿ ਤੁਸੀਂ ਤੇ ਇੱਕ ਹਿੰਦੂਆਂ ਦਾ ਅੰਗ ਹੈਗੇ ਹੋ ਤੇ ਤੁਸੀਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਕਰਦੇ ਹੈਗੇ ਹੋ, ਜਾਂ ਤੁਸੀਂ ਉਹਨਾਂ ਨੂੰ ਸਰੋਪੇ ਦਿਵਾਉਣ ਦੇ ਨਾਲ, ਇਹ ਇਹਦਾ ਰਾਜਨੀਤਿਕ ਪੱਖ ਹੈਗਾ ਕਿ ਰਾਜਨੀਤਿਕ ਧਿਰ ਦੇ ਤੌਰ ਤੇ ਆਪਾਂ ਇਹ ਕਹਿ ਸਕਦੇ ਹਾਂ ਕਿ Akali Dal ਕਦੇ ਵੀ ਨਹੀਂ ਚਾਹੇਗਾ ਔਰ ਉਹਨਾਂ ਨੇ ਇਹਦਾ ਵਿਰੋਧ ਜਿਹੜਾ ਕੀਤਾ ਹੋ ਸਕਦਾ ਹੈ।
ਕਰਦੇ ਅੰਗ ਹੈਗੇ ਹੋ। ਪੱਖਾ
ਹੁਣ ਆਪਾਂ ਥੋੜਾ ਜਿਹਾ ਇਤਿਹਾਸਿਕ ਪੱਖ ਤੋਂ ਵੀ ਇਹਦੀ ਪੜਚੋਲ ਕਰ ਲੈਂਦੇ ਹਾਂ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੀਆਂ ਜਹਾਂਗੀਰ ਦੇ ਨਾਲ ਮੁਲਾਕਾਤਾਂ ਵੀ ਹੁੰਦੀਆਂ ਨੇ ਤੇ ਪੰਚਮ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਹੈ ਜਹਾਂਗੀਰ ਦੇ ਵੇਲੇ ਹੁੰਦੀ ਹੈ। ਭਾਵੇਂ ਕਿ ਚੰਦੂ ਜਿਹੜਾ ਹੈ ਉਸ ਦਾ ਮੁੱਖ ਦੋਸ਼ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇਤਿਹਾਸ ਮੰਨਦਾ ਹੈਗਾ, ਪਰ ਜਿਹੜਾ ਆਪਾਂ ਕਹਿ ਲਈਏ ਕਿ ਐਲਾਨ ਜਿਹੜਾ ਹੈ ਉਹ ਜਹਾਂਗੀਰ ਦੇ ਵੱਲੋਂ ਹੀ ਉਦੋਂ ਕੀਤਾ ਜਾਂਦਾ ਹੈ।
ਜਹਾਂਗੀਰ ਦੇ ਵੱਲੋਂ ਹੋ ਗਿਆ ਸੀ।
ਫਿਰ ਗੁਰੂ ਸਾਹਿਬ ਜਿਹੜੇ ਨੇ ਉਹਨਾਂ ਨੂੰ ਗਵਾਲੀਅਰ ਵਾਲਾ ਜੇ ਆਪਾਂ ਨੂੰ ਪਤਾ ਹੈ ਕਿ ਉੱਥੇ ਵੀ ਜਿਹੜਾ ਹੈਗਾ ਹੈ ਬਕਾਇਦਾ ਜਿਹੜਾ ਹੈ ਜਹਾਂਗੀਰ ਦੇ ਵੱਲੋਂ ਇੱਕ ਤਰ੍ਹਾਂ ਦਾ ਐਲਾਨ ਉੱਥੇ ਕੀਤਾ ਜਾਂਦਾ ਹੈਗਾ ਹੈ। ਤੇ ਗੁਰੂ ਸਾਹਿਬ ਦੀਆਂ ਬਾਅਦ ਚ ਮੀਟਿੰਗਸ ਵੀ ਹੁੰਦੀਆਂ ਨੇ ਬਕਾਇਦਾ। ਆਪਾਂ ਦੇਖਿਆ ਕਿ ਚੰਦੂ ਨੂੰ ਉਹ ਆਪ ਜਿਹੜਾ ਜਹਾਂਗੀਰ ਹੈ ਗੁਰੂ ਸਾਹਿਬ ਦੇ ਹਵਾਲੇ ਵੀ ਕਰਦਾ ਹੈ ਤੇ ਫਿਰ ਖਾਲਸਾ ਚੰਦੂ ਨੂੰ ਸਜ਼ਾ ਵੀ ਦਿੰਦਾ ਹੈਗਾ, ਪਰ ਉਸ ਦੇ ਵਿੱਚ ਉਹਦੇ ਕਰਕੇ ਗੁਰੂ ਸਾਹਿਬ ਉਹਦੇ ਨਾਲ ਕੋਈ ਵਿਤਕਰਾ ਜਾਂ ਇਸ ਤਰ੍ਹਾਂ ਦਾ ਨਹੀਂ ਕਰਦੇ ਹੈਗੇ। ਦੂਜੇ ਬੰਨੇ ਸਾਨੂੰ ਐਗਜ਼ਾਮਪਲ ਮਿਲ ਜਾਂਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿ ਦਸਵੇਂ ਪਾਤਸ਼ਾਹ ਵੇਲੇ ਵੀ ਹੁਣ ਔਰੰਗਜ਼ੇਬ ਨੇ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਦੇ ਹੁਕਮ ਸੁਣਾਏ ਸਨ ਤੇ ਬਹਾਦਰ ਸ਼ਾਹ ਨੂੰ ਗੁਰੂ ਸਾਹਿਬ ਆਪ ਉਹਦੀ ਮਦਦ ਕਰਦੇ ਹੈਗੇ ਨੇ ਕਿ ਜਦੋਂ ਉਦੋਂ ਆਪਾਂ ਕਹਿ ਲਈਏ ਕਿ ਦਿੱਲੀ ਦੇ ਵਿੱਚ ਉਹਦੀ ਤਖਤਨਸ਼ੀਨੀ ਹੁੰਦੀ ਹੈ।
ਕਰਦੇ ਹੈਗੇ ਆ।
ਹੁਣ ਸਿਧਾਂਤਕ ਪੱਖ ਤੋਂ ਜਿਹੜਾ ਹੈਗਾ ਹੈ ਕਿ ਆਪਾਂ ਕਹਿ ਲਈਏ ਕਿ ਬਹਾਦਰ ਸ਼ਾਹ ਨੇ ਆਪਣੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਗੁਰੂ ਸਾਹਿਬ ਕੋਲੋਂ ਮੰਗ ਲਈ ਸੀ, ਜਾਂ ਉਹਦੇ ਪਿਓ ਦੇ ਜਿਹੜੇ ਕੀਤੇ ਹੋਏ ਗੁਨਾਹ ਸੀ ਉਹਦੀ ਮੁਆਫੀ ਗੁਰੂ ਸਾਹਿਬ ਕੋਲੋਂ ਮੰਗ ਲਈ ਸੀ।
ਮੰਗੀ ਸੀਗੀ। ਮਾਫੀ ਮੰਗ ਲਈ ਸੀ।
ਫਿਰ ਜਦੋਂ ਬਹਾਦਰ ਸ਼ਾਹ ਡੋਲ ਜਾਂਦਾ ਹੈ, ਜਾਂ ਆਪਾਂ ਕਹਿ ਲਈਏ ਕਿ ਜਿਹੜਾ ਇੱਕ ਸਾਲ ਦਾ ਸਮਾਂ ਲੈਂਦਾ ਹੈਗਾ ਹੈ, ਉੱਤੇ ਬਕਾਇਦਾ ਆਗਰੇ ਬੁਲਾ ਕੇ ਗੁਰੂ ਸਾਹਿਬ ਦਾ ਸਤਿਕਾਰ ਕਰਦਾ ਹੈ, ਉਹਨਾਂ ਦਾ ਜਿਹੜਾ ਖਾਨਦਾਨੀ ਖੰਡਾ ਹੈਗਾ ਉਹ ਭੇਟ ਕਰਦਾ ਹੈ। ਉਹ ਖੰਡਾ ਅੱਜ ਵੀ ਅਨੰਦਪੁਰ ਸਾਹਿਬ ਮੌਜੂਦ ਹੈ, ਹੋਲੇ ਮਹੱਲੇ ਤੇ ਉਹਦੇ ਦਰਸ਼ਨ ਵੀ ਕਰਾਏ ਜਾਂਦੇ ਨੇ। ਮਤਲਬ ਉਹ ਐਜ਼ ਏ ਆਪਾਂ ਕਹਿ ਲਈਏ ਕਿ ਇੱਕ ਪੈਗੰਬਰ ਦੇ ਤੌਰ ਤੇ ਗੁਰੂ ਸਾਹਿਬ ਦੀ ਰਿਸਪੈਕਟ ਕਰਦਾ ਹੈ, ਆਪਣੇ ਬਰਾਬਰ ਤੇ ਬਿਠਾਉਂਦਾ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਬਹੁਤ ਸਾਰੇ ਜਿਹੜੇ ਵਾਅਦੇ ਕਰਦਾ ਹੈ, ਇੱਕ ਸਾਲ ਦਾ ਸਮਾਂ ਮੰਗਦਾ ਹੈ। ਜਦੋਂ ਉਹ ਆਪਣੇ ਵਾਅਦਿਆਂ ਤੋਂ ਮੁੱਕਰਦਾ ਹੈ ਤੇ ਫਿਰ ਜਿਹੜਾ ਹੈਗਾ ਗੁਰੂ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਹੈ ਆਪ ਜਿਹੜਾ ਭੇਜਦੇ ਹੈਗੇ ਨੇ।
ਭੇਜਦੇ ਆ।
ਤੇ ਮਤਲਬ ਹੁਣ ਉੱਥੇ ਵੀ ਗੁਰੂ ਸਾਹਿਬ ਨੇ ਕੋਈ ਵਿਤਕਰੇ ਵਾਲੀ ਗੱਲ ਜਿਹੜੀ ਹੈ ਉੱਥੇ ਨਹੀਂ ਕੀਤੀ ਹੈਗੀ।
ਵਿਤਕਰੇ ਗੱਲ ਨਹੀਂ ਕੀਤੀ ਹੈ।
ਤੇ ਇਸੇ ਹੀ ਤਰੀਕੇ ਦੇ ਨਾਲ ਜੇ ਆਪਾਂ Rahul Gandhi ਨੂੰ ਦੇਖੀਏ ਵੀ Rahul Gandhi ਨਾ ਤਾਂ ਉਹ ਸਿੱਧਾ ਕਤਲੇਆਮ ਦੇ ਵਿੱਚ ਜਿਹੜਾ ਹੈਗਾ ਭਾਈਵਾਲ, ਕਿਉਂਕਿ ਉਹ ਤੇ ਅਜੇ ਉਦੋਂ ਛੋਟਾ ਹੈਗਾ, ਬੱਚਾ ਹੈਗਾ ਹੈ, ਤੇ ਨਾ ਹੀ ਉਹ ਹਮਲੇ ਦੇ ਵਿੱਚ ਜਾਂ ਉਹਦੇ ਸਿੱਖਾਂ ਦੇ ਖਿਲਾਫ। ਹਾਂ, ਇਹੀ ਸਵਾਲ ਉਹਨਾਂ ਤੋਂ ਜਦੋਂ ਅਮਰੀਕਾ 'ਚ ਪੁੱਛਿਆ ਗਿਆ ਸੀ ਤੇ ਉਹਨਾਂ ਨੇ ਆਪ ਇਹ ਗੱਲ ਕਹੀ ਸੀ ਕਿ ਮੈਂ ਤੇ ਜੀ ਦਰਬਾਰ ਸਾਹਿਬ ਜਾ ਕੇ ਆਇਆ, ਸੇਵਾ ਕਰਕੇ ਆਇਆ। ਮਤਲਬ ਉਹ ਸਿੰਬੋਲਿਕ ਤੌਰ ਤੇ ਉਹ ਵੀ ਕਿਤੇ ਨਾ ਕਿਤੇ ਮੁਆਫੀ ਆਪਾਂ ਕਹਿ ਸਕਦੇ ਹਾਂ ਕਿ ਮੰਗ ਚੁੱਕਿਆ ਹੋਇਆ, ਪਰ ਸਿੰਬੋਲਿਕ ਤੌਰ ਤੇ।
ਵਧੀਆ।
ਤੇ ਦੂਜੇ ਬੰਨੇ ਜੇ ਆਪਾਂ ਕਹੀਏ ਕਿ ਹੁਣ ਸਿੱਖਾਂ ਦਾ ਗਿਲਾ ਕੀ ਹੈ, ਤੁਸੀਂ ਦੇਖਿਆ ਹੋਣਗੀਆਂ ਕਿ ਬਹੁਤ ਸਾਰੀਆਂ ਤਸਵੀਰਾਂ Rahul Gandhi ਦੇ ਪਿੱਛੇ, ਹੁਣ ਰੀਸੈਂਟ ਦਿੱਲੀ ਦੇ ਵਿੱਚ ਇਹਨਾਂ ਦੀ ਕੋਈ ਮੀਟਿੰਗ ਸੀ ਤੇ ਉੱਥੇ ਜਗਦੀਸ਼ ਟਾਈਟਲਰ ਦੇ ਪਿੱਛੇ ਤਸਵੀਰ ਹੈਗੀ ਸੀ, ਜਾਂ ਜਿਹੜੇ ਇਹਨਾਂ ਦੇ ਦੂਜੇ ਜਿਹੜੇ ਲੀਡਰ ਹੈਗੇ ਨੇ, ਜਿਸ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਮੁੱਖ ਮੰਤਰੀ ਵੀ ਜਿਹੜੇ ਮੱਧ ਪ੍ਰਦੇਸ਼ ਦੇ ਰਹਿ ਚੁੱਕੇ ਨੇ, ਉਹ ਵੀ ਕਮਲਨਾਥ, ਉਹ ਵੀ ਜਿਹੜੇ ਅਜੇ ਵੀ ਇਹਨਾਂ ਦੀ ਪਾਰਟੀ ਦੇ ਵਿੱਚ ਹੈਗੇ ਨੇ।
ਜਗਦੀਸ਼ ਟਾਈਟਲਰ ਦੀ।
ਹੁਣ ਪਾਰਟੀ ਦੀ ਕਮਾਂਡ ਤੇ ਇਹਨਾਂ ਕੋਲ ਹੈ, ਕਦੀ ਇਹਨਾਂ ਨੇ ਡਾਇਰੈਕਟਲੀ ਜਿਹੜਾ ਹੈ ਸਿੱਧੇ ਤੌਰ ਤੇ ਜਿਹੜਾ ਉਹਨਾਂ ਨੂੰ ਪਾਸੇ ਨਹੀਂ ਕੀਤਾ।
ਕੀਤਾ।
ਇਹ ਜਿਹੜਾ ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਗਿਲਾ ਹੈਗਾ ਹੈ ਉਹਨਾਂ ਦੇ ਨਾਲ।
ਹੈਗਾ ਸਿੱਖਾਂ ਦਾ।
ਦੂਜੇ ਬੰਨੇ ਸਿੱਧੇ ਤੌਰ ਤੇ ਜਿਹੜਾ ਹੈ ਇਹਨਾਂ ਦੇ ਵੱਲੋਂ ਕਦੀ ਸਪਸ਼ਟ ਤੌਰ ਤੇ ਵੀ ਜਿਹੜੀ ਹੈ ਮੁਆਫੀ ਇਸ ਚੀਜ਼ ਦੀ ਲੈ ਕੇ ਨਹੀਂ ਮੰਗੀ ਗਈ ਕਿ ਜੋ ਕੁਝ ਹੋਇਆ ਸਿੱਖਾਂ ਦੇ ਨਾਲ ਜਾਂ ਜਿਹੜਾ ਧੱਕਾ ਹੋਇਆ ਉਹ ਸਾਡੇ ਪਰਿਵਾਰ ਕਰਕੇ ਹੋਇਆ। ਮਤਲਬ ਤੁਸੀਂ ਇਹ ਦੇਖੋ ਕਿ ਉਹਦੀ ਜਿਹੜੀ ਮੁਆਫੀ ਨਾ ਮੰਗਣੀ, ਉਹ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੇ ਗੁਨਾਹਾਂ ਦੇ ਵਿੱਚ ਹੈ। ਪਰ ਐਜ਼ ਏ ਆਪਾਂ ਦੇਖਿਆ ਨਾ ਕਿ ਕਈ ਵਾਰੀ ਜੀ Rahul Gandhi ਨੂੰ ਆਪਾਂ ਐਜ਼ ਏ ਸਿੱਧਾ ਡਾਇਰੈਕਟ ਬਲੇਮ ਨਹੀਂ ਕਰ ਸਕਦੇ, ਪਰ ਇਹ ਕੁਝ ਗੱਲਾਂ ਹੈਗੀਆਂ ਨੇ ਜਿਹੜੀਆਂ ਉਹਦੇ ਵੱਲੋਂ ਕੀਤੀਆਂ ਜਾ ਸਕਦੀਆਂ ਸੀ। ਤੇ ਹੋ ਸਕਦਾ ਕਿ ਜਦੋਂ ਅਮਰੀਕਾ 'ਚ ਜਾ ਕੇ ਸਿੱਖਾਂ ਦੇ ਹੱਕ ਦੀ ਗੱਲ ਕਰਦਾ ਹੈ ਤੇ ਉਹ ਉਹਦੀ ਗਿਲਟ ਦੇ ਵਿੱਚੋਂ ਕਿਤੇ ਨਾ ਕਿਤੇ ਆਉਂਦੀਆਂ ਹੋਣ ਕਿ ਹਾਂ ਬਾਈ ਵੀ ਮੇਰੀ ਦਾਦੀ ਨੇ ਜਾਂ ਮੇਰੇ ਜਿਹੜਾ ਹੈਗਾ ਕਿ ਇਹ ਕੁਛ ਇੰਨਾ ਕੁਛ ਕੀਤਾ ਹੈ ਤੇ ਮੇਰਾ ਇਹ ਫਰਜ਼ ਬਣਦਾ ਹੈ ਕਿ ਮੈਂ ਜਿਹੜਾ ਹੈਗਾ ਥੋੜਾ ਬਹੁਤਾ ਸਿੱਖਾਂ ਦੇ ਹੱਕ ਦੀ ਗੱਲ ਕਰਾਂ।
ਹੋਣਗੇ ਸ਼ਾਇਦ। ਅਜਿਹਾ ਕੀਤਾ।
ਤੇ ਉਹਨੂੰ ਵੀ ਆਪਾਂ ਦੇਖਿਆ ਕਿ ਕਈ ਲੋਕਾਂ ਨੇ ਬੜਾ ਉਹਨੂੰ ਵੀ ਨੈਗੇਟਿਵ ਪ੍ਰਚਾਰਿਆ ਕਿ ਕਿੱਥੇ ਆ ਪਾਬੰਦੀ। ਜਦੋਂ ਤੁਹਾਨੂੰ ਯਾਦ ਹੋਵੇਗਾ ਮਸਲਾ ਉੱਠਿਆ ਸੀ, ਉਹਨਾਂ ਨੇ ਕਿਹਾ ਸੀ ਕਿ ਇੱਕ ਸਿੱਖ ਨੂੰ ਜਿਹੜਾ ਹੈ ਗੁਰਦੁਆਰੇ ਨਾ ਜਾਣ ਦੇਣਾ ਜਾਂ ਕਕਾਰ ਪਵਾਉਣ ਦੀ ਪਾਬੰਦੀ। ਹੁਣ ਆਪਾਂ ਦੇਖਿਆ ਹੀ ਹੈ ਐਗਜ਼ਾਮਸ ਦੇ ਵਿੱਚ ਕੀ ਕੁਝ ਹੋਇਆ, ਜਾਣ ਬੁੱਝ ਕੇ ਜਿਹੜਾ ਹੈ ਕਿ ਸਿੱਖ ਬੱਚੀਆਂ ਨੂੰ ਜਾਂ ਸਿੱਖ ਬੱਚਿਆਂ ਨੂੰ ਕੜੇ ਪਾ ਕੇ ਤੁਸੀਂ ਉੱਥੇ ਨਹੀਂ ਜਾ ਸਕਦੇ, ਤੁਸੀਂ ਜਿਹੜਾ ਕਿਰਪਾਨ ਪਾ ਕੇ ਉੱਥੇ ਜਿਹੜਾ ਐਗਜ਼ਾਮੀਨੇਸ਼ਨ ਸੈਂਟਰ ਨਹੀਂ ਜਾ ਸਕਦੇ।
ਹੋਇਆ, ਬਿਲਕੁਲ। ਬੱਚਿਆਂ ਨੂੰ।
ਇਦਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ।
ਬਾਕੀ ਇਹਦਾ ਆਪਾਂ ਇਹ ਕਹਿ ਸਕਦੇ ਹਾਂ ਕਿ ਲੋਕਲ ਕਮੇਟੀ ਨੇ ਕਿਸ ਨੂੰ Siropa ਦੇਣਾ ਹੈ। ਬਹੁਤ ਸਾਰੇ ਲੋਕਾਂ ਨੂੰ ਹੁਣ ਰਾਜਨੀਤੀਮਾਨ ਜਿਹੜਾ ਵੀ ਕੋਈ ਜਾਂਦਾ ਹੈ, ਉਹਨਾਂ ਨੂੰ ਦਿੱਤਾ ਹੀ ਜਾਂਦਾ ਹੈ।
ਦਿੱਤਾ ਹੀ ਜਾਂਦਾ।
ਤੇ ਇਹਦੇ 'ਚ ਮੇਰੇ ਖਿਆਲ ਨਾਲ ਹੁਣ ਬਾਕੀ ਸੰਗਤ ਨੇ ਆਪ ਫੈਸਲਾ ਕਰਨਾ ਹੈ ਕਿ ਕਿਹੜੇ ਪੱਖ ਤੋਂ ਲੈਣਾ ਹੈ, ਉਹਦੇ ਵਿਰੋਧ ਵਾਲੇ ਪੱਖ ਤੋਂ ਲੈਣਾ ਜਾਂ ਉਹਦੇ ਹੱਕ ਵਾਲੇ ਪੱਖ ਤੋਂ।
ਹੱਕ ਵਾਲੇ ਪੱਖ ਤੋਂ ਲੈਣਾ, ਬਿਲਕੁਲ।